ਸ੍ਰੀ ਰਾਗ ਮਹੱਲਾ ਪਹਿਲਾ। ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰੇ, ਜੈਸੀ ਜਲ ਕਮਲੇਹ। ਲਹਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਜਲ ਮਹਿ ਜੀਅ ਉਪਾਏ ਕੈ, ਬਿਨ ਜਲ ਮਰਨ ਤਨੇਹ। ਮਨ ਰੇ ਕਿਉ ਛੂਟਹਿ ਬਿਨ ਪਿਆਰ। ਗੁਰਮੁਖ ਅੰਤਰੇ ਰਵ ਰਹਿਆ, ਬਖਸੇ ਭਗਤਿ ਭੰਡਾਰ। ਰਹਾਉ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛੁਲੀ ਨੀਰ। ਜਿਉ ਅਧ ਕਉ ਤਿਉ ਸੁਖ ਘਣੋ, ਮਨ ਤਨ ਸਾਂਤ ਸਰੀਰ। ਬਿਨ ਜਲ ਘੜੀ ਨਾ ਜੀਵਈ, ਪ੍ਰਭ ਜਾਣੈ ਅਬ ਪੀਰ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਾਤ੍ਰਿਕ ਮੇਹ। ਸਰ ਭਰ ਥਲ ਹਰੀਆਵਲੇ, ਇਕ ਬੂੰਦ ਨਾ ਪਵਈ ਕੇਹ। ਕਰਮ ਮਿਲੈ ਸੋ ਪਾਈਐ, ਕਿਰਤ ਪਿਆ ਸਿਰ ਦੇਹ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਆਵਟਣੋ ਆਪੇ ਖਵੈ, ਦੁੱਧ ਕਉ ਖਪਣ ਨਾ ਦੇ। ਆਪੇ ਮੇਲ ਵਿਛੁੰਨਿਆ, ਸੱਚ ਵਡਿਆਈ ਦੇ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਕਵੀ ਸੂਰ। ਖਿਨ ਪਲ ਨੀਂਦ ਨਾ ਸੋਵਈ, ਜਾਣੈ ਦੂਰ ਹਜੂਰ। ਮਨ ਮੋਖੇ ਸੋਝੀ ਨਾ ਪਵੈ, ਗੁਰਮੁਖੇ ਸਦਾ ਹਜੂਰ। ਮਨ ਮੋਖੇ ਗਣਤ ਗਣਾਵਣੀ, ਕਰਤਾ ਕਰੇ ਸੋ ਹੋਏ। ਤਾ ਕੀ ਕੀਮਤ ਨਾ ਪਵੈ, ਜੇ ਲੋਚੈ ਸਭ ਕੋਇ। ਗੁਰਮਤਿ ਹੋਏ ਤਾ ਪਾਈਐ, ਸੱਚ ਮਿਲੈ ਸੁਖ ਹੋਏ। ਸੱਚਾ ਨੇਹੁ ਨ ਤੁਟਈ, ਜੇ ਸਤਿਗੁਰ ਭੇਟੈ ਸੋਏ। ਗਿਆਨ ਪਦਾਰਥ ਪਾਈਐ, ਤ੍ਰਿਭਵਨ ਸੋਝੀ ਹੋਏ।
ਨਿਰਮਲ ਨਾਮ ਨਾ ਵੀਸਰੈ, ਜੇ ਗੁਣ ਕਾ ਗਾਹਕ ਹੋਏ। ਖੇਲ ਗਏ ਸੇ ਪੰਖਣੂ, ਜੋ ਚੁਗਦੇ ਸਰ ਤਲ। ਘੜੀ ਕੇ ਮੋਹ ਤੇ ਕੇ ਚੱਲਣਾ, ਖੇਲਣ ਅੱਜ ਕੇ ਕੱਲ੍ਹ। ਜਿਸ ਤੂੰ ਮੇਲਹਿ ਸੋ ਮਿਲੈ, ਜਾਏ ਸੱਚਾ ਪੇੜੁ ਮੱਲ। ਬਿਨ ਗੁਰ ਪ੍ਰੀਤਿ ਨਾ ਊਪਜੈ, ਹਉਮੈ ਮੈਲ ਨਾ ਜਾਏ। ਸੋ ਹੰ ਆਪ ਪਛਾਣੀਐ, ਸਬਦ ਭੇਦ ਪਤੀਆਏ। ਗੁਰਮੁਖ ਆਪ ਪਛਾਣੀਐ, ਅਵਰ ਕੇ ਕਰੇ ਕਰਾਏ। ਮਿਲਿਆ ਕਾ ਕਿਆ ਮੇਲੀਐ, ਸਬਦ ਮਿਲੇ ਪਤੀਆਏ। ਮਨ ਮੋਖੇ ਸੋਝੀ ਨਾ ਪਵੈ, ਵਿਛੋੜੇ ਚੋਟਾਂ ਖਾਏ। ਨਾਨਕ ਦਰ ਘਰ ਏਕ ਹੈ, ਅਵਰ ਨਾ ਦੂਜੀ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਮਨ ਮੋਖੇ ਭੁੱਲੈ ਭੁਲਾਈਐ, ਭੂਲੀ ਠੌਰ ਨਾ ਕਾਏ। ਗੁਰ ਬਿਨ ਕੋ ਨਾ ਦਿਖਾਵਈ, ਅੰਧੀ ਆਵੈ ਜਾਏ। ਗਿਆਨ ਪਦਾਰਥ ਖੋਇਆ, ਠੱਗਿਆ ਮੁੱਠਾ ਜਾਏ। ਬਾਬਾ ਮਾਇਆ ਭਰਮ ਭੁਲਾਏ, ਭਰਮ ਭੁੱਲੀ ਡੋਹਾਗਣੀ, ਨਾ ਪਿਰ ਅੰਕੇ ਸਮਾਏ। ਰਹਾਉ। ਭੂਲੀ ਫਿਰੈ ਦਿਸੰਤਰੀ, ਭੂਲੀ ਗ੍ਰਿਹੁ ਤਜ ਜਾਏ। ਭੂਲੀ ਡੂੰਗਰੇ ਥਲ ਚੜੈ, ਭਰਮੈ ਮਨ ਡੋਲਾਏ। ਧੁਰਹੁ ਵਿਛੁੰਨੀ ਕਿਉ ਮਿਲੈ, ਗਰਭ ਮੁਠੀ ਬਿਲ ਲਾਏ। ਵਿਛੁੜਿਆ ਗੁਰ ਮੇਲਸੀ, ਹਰਿ ਰਸ ਨਾਮ ਪਿਆਰੇ। ਸਾਚ ਸਹਜ ਸੋਭਾ ਘਣੀ, ਹਰ ਗੁਣ ਨਾਮ ਆਧਾਰੇ। ਜਿਉ ਭਾਵੈ ਤਿਉ ਰਖ ਤੂੰ, ਮੈਂ ਤੁਝ ਬਿਨ ਕਵਨ ਪਤਾਰੁ। ਅੱਖਰ ਪਾੜੇ ਪਾੜੇ ਭੁੱਲੀਐ, ਭੇਖੀ ਬਹੁਤ ਅਭਿਮਾਨ। ਅੱਖਰ ਪਾੜੇ ਪਾੜੇ ਭੁੱਲੀਐ, ਭੇਖੀ ਬਹੁਤ ਅਭਿਮਾਨ। ਤੀਰਥ ਨਾਤਾ ਕਿਆ ਕਰੇ, ਮਨ ਮਹਿ ਮੈਲ ਗੁਮਾਨ। ਗੁਰ ਬਿਨ ਕਿਨ ਸਮਝਾਈਐ, ਮਨ ਰਾਜਾ ਸੁਲਤਾਨ। ਪ੍ਰੇਮ ਪਦਾਰਥ ਪਾਈਐ, ਗੁਰਮੁਖ ਤਤ ਵਿਚਾਰ। ਸਾ ਧਨ ਆਪ ਗਵਾਇਆ, ਗੁਰ ਕੈ ਸ਼ਬਦ ਸੀਗਾਰ।
ਘਰ ਹੀ ਸੋ ਪਿਰ ਪਾਇਆ, ਗੁਰ ਕੈ ਹੇਤ ਅਪਾਰ। ਗੁਰ ਕੀ ਸੇਵਾ ਚਾਕਰੀ, ਮਨ ਨਿਰਮਲ ਸੁਖ ਹੋਏ। ਗੁਰ ਕਾ ਸ਼ਬਦ ਮਨ ਵਸਿਆ, ਹਉਮੈ ਵਿਚਹੁ ਖੋਏ। ਨਾਮ ਪਦਾਰਥ ਪਾਇਆ, ਲਾਭ ਸਦਾ ਮਨ ਹੋਏ। ਕਰਮ ਮਿਲੈ ਤਾ ਪਾਈਐ, ਆਪ ਨ ਲਿਆ ਜਾਏ। ਗੁਰ ਕੀ ਚਰਣੀ ਲਗ ਰਹੋ, ਵਿਚਹੁ ਆਪ ਗਵਾਏ। ਸੱਚੇ ਸੇਤੀ ਰਤਿਆ, ਸੱਚੋ ਪੱਲੇ ਪਾਏ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਗੁਰਮਤਿ ਮਨ ਸਮਝਾਇਆ, ਲਾਗਾ ਤਿਸੈ ਪਿਆਰ। ਨਾਨਕ ਸਾਚ ਨਾ ਵੀਸਰੈ, ਮੇਲੇ ਸ਼ਬਦ ਅਪਾਰ। ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਸ਼ਨਾ ਮਾਇਆ ਮੋਹਣੀ, ਸੁਤ ਬੰਧਪ ਘਰ ਨਾਰੇ। ਧਨ ਜੋਬਨ ਜਗ ਠੱਗਿਆ, ਲਬ ਲੋਭ ਅਹੰਕਾਰੇ। ਮੋਹ ਠਗੌਲੀ ਹਉ ਮੁਈ, ਸਾ ਵਰਤੈ ਸੰਸਾਰੇ। ਮੇਰੇ ਪ੍ਰੀਤਮਾ ਮੈਂ ਤੁਝ ਬਿਨ ਅਵਰ ਨਾ ਕੋਇ। ਮੈਂ ਤੁਝ ਬਿਨ ਅਵਰ ਨਾ ਭਾਵਈ, ਤੂੰ ਭਾਵਹਿ ਸੁਖ ਹੋਏ। ਰਹਾਉ। ਨਾਮ ਸਾਲਾਹੀ ਰੰਗ ਸਿਓ, ਗੁਰ ਕੈ ਸ਼ਬਦ ਸੰਤੋਖ। ਜੋ ਦੀਸੈ ਸੋ ਚੱਲਸੀ, ਕੂੜਾ ਮੋਹ ਨਾ ਵੇਖ। ਵਾਟ ਵਟਾਊ ਆਇਆ, ਨਿਤ ਚਲਦਾ ਸਾਥ ਦੇਖ। ਆਖਣ ਆਖਹਿ ਕੇਤੜੇ, ਗੁਰ ਬਿਨ ਬੂਝ ਨਾ ਹੋਏ। ਨਾਮ ਵਡਾਈ ਜੇ ਮਿਲੈ, ਸੱਚ ਰਪੈ ਪਤਿ ਹੋਏ। ਜੋ ਤੁਧ ਭਾਵਹਿ ਸੇ ਭਲੇ, ਖੋਟਾ ਖਰਾ ਨਾ ਕੋਇ। ਗੁਰ ਸਰਣਾਈ ਛੁੱਟੀਐ, ਮਨ ਮੁਖ ਖੋਟੀ ਰਾਸ। ਅਸ਼ਟ ਧਾਤ ਪਾਤ ਸਾਹ ਕੀ, ਘੜੀਐ ਸ਼ਬਦ ਵਿਗਾਸ। ਆਪੇ ਪਰਖੇ ਪਾਰਖੂ, ਪਵੈ ਖਜ਼ਾਨੈ ਰਾਸ। ਤੇਰੀ ਕੀਮਤ ਨਾ ਪਵੈ, ਸਭ ਡਿਠੀ ਠੋਕ ਵਜਾਏ। ਕਹਿਣੈ ਹਾਥ ਨਾ ਲੱਭਈ, ਸੱਚ ਟਿਕੈ ਪਤਿ ਪਾਏ। ਗੁਰਮਤਿ ਤੂੰ ਸਾਲਾਹਣਾ, ਹੋਰ ਕੀਮਤ ਕਹਿਣ ਨਾ ਜਾਏ।
ਜਿਤ ਤਨ ਨਾਮ ਨਾ ਭਾਵਈ, ਤਿਤ ਤਨ ਹਉਮੈ ਵਾਦ। ਗੁਰ ਬਿਨ ਗਿਆਨ ਨਾ ਪਾਈਐ, ਵਿਖਿਆ ਦੂਜਾ ਸਾਦ। ਬਿਨ ਗੁਣ ਕਾਮ ਨਾ ਆਵਈ, ਮਾਇਆ ਫੀਕਾ ਸਾਦ। ਆਸਾ ਅੰਦਰ ਜੰਮਿਆ, ਆਸਾ ਰਸ ਕਸ ਖਾਏ। ਆਸਾ ਬੰਧ ਚਲਾਈਐ, ਮੋਹਿ ਮੋਹਿ ਚੋਟਾਂ ਖਾਏ। ਅਵਗਣ ਬੱਧਾ ਮਾਰੀਐ, ਛੂਟੈ ਗੁਰਮਤਿ ਨਾਏ। ਸਰਬੇ ਥਾਈ ਏਕ ਤੂੰ, ਜਿਉ ਭਾਵੈ ਤਿਉ ਰਾਖ। ਗੁਰਮਤਿ ਸਾਚਾ ਮਨ ਵਸੈ, ਨਾਮ ਭਲੋ ਪਤਿ ਸਾਥ। ਹਉਮੈ ਰੋਗ ਗਵਾਈਐ, ਸ਼ਬਦ ਸੱਚੈ ਸੱਚ ਭਾਖ। ਆਕਾਸੀ ਪਾਤਾਲ ਤੂੰ, ਤ੍ਰਿਭਵਨ ਰਹਿਆ ਸਮਾਏ। ਆਪੇ ਭਗਤੀ ਭਾਉ ਤੂੰ, ਆਪੇ ਮਿਲਹਿ ਮਿਲਾਏ। ਨਾਨਕ ਨਾਮ ਨਾ ਵੀਸਰੈ, ਜਿਉ ਭਾਵੈ ਤਿਵੈ ਰਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਰਾਮ ਨਾਮ ਮਨੁ ਬੇਧਿਆ, ਅਵਰ ਕੇ ਕਰੀ ਵਿਚਾਰ। ਸ਼ਬਦ ਸੁਰਤਿ ਸੁਖ ਊਪਜੈ, ਪ੍ਰਭ ਰਾਤਉ ਸੁਖ ਸਾਰ। ਜਿਉ ਭਾਵੈ ਤਿਉ ਰਾਖ ਤੂੰ, ਮੈਂ ਹਰ ਨਾਮ ਆਧਾਰ। ਮਨ ਰੇ ਸਾਚੀ ਖਸਮ ਰਜਾਏ, ਜਿਨ ਤਨ ਮਨ ਸਾਜ ਸੀਗਾਰਿਆ, ਤਿਸ ਸੇਤੀ ਲਿਵ ਲਾਏ। ਰਹਾਉ। ਤਨ ਬੈਸੰਤਰ ਹੋਮੀਐ, ਇਕ ਰਤੀ ਤੋਲ ਕਟਾਏ। ਤਨ ਮਨ ਸਮਦਾ ਜੇ ਕਰੀ, ਅਨ ਦਿਨ ਅਗਨ ਜਲਾਏ। ਹਰਿ ਨਾਮੈ ਤੋਲੇ ਨ ਪੁੱਜਈ, ਜੇ ਲੱਖ ਕੋਟੀ ਕਰਮ ਕਮਾਏ। ਅਰਧ ਸਰੀਰ ਕਟਾਈਐ, ਸਿਰ ਕਰਵਤ ਧਰਾਏ। ਤਨ ਹੈ ਮੰਚਲ ਗਾਲੀਐ, ਭੀ ਮਨ ਤੇ ਰੋਗ ਨ ਜਾਏ। ਹਰਿ ਨਾਮੈ ਤੋਲੇ ਨ ਪੁੱਜਈ, ਸਭ ਡਿਠੀ ਠੋਕ ਵਜਾਏ। ਕੰਚਨ ਕੇ ਕੋਟ ਦਾਤ ਕਰੀ, ਬਹੁ ਹੈਵਰ ਗੈਵਰ ਦਾਨ। ਭੂਮ ਦਾਨ ਗਊਆ ਘਣੀ, ਭੀ ਅੰਤਰ ਗਰਬ ਗੁਮਾਨ। ਰਾਮ ਨਾਮ ਮਨ ਬੇਧਿਆ, ਗੁਰ ਦੀਆ ਸਾਚੋ ਦਾਨ।
ਮਨ ਹਠ ਬੁੱਧੀ ਕੇਤੀਆ, ਕੇਤੇ ਬੇਦ ਵਿਚਾਰ। ਕੇਤੇ ਬੰਧਨ ਜੀਅ ਕੇ, ਗੁਰਮੁਖੇ ਮੋਖ ਦੁਆਰ। ਸੱਚਹੁ ਓਰੈ ਸਭ ਕੋ, ਉਪਰੇ ਸੱਚ ਆਚਾਰ। ਸਭ ਕੋ ਊਚਾ ਆਖੀਐ, ਨੀਚ ਨ ਦੀਸੈ ਕੋਇ। ਇਕਨੈ ਭਾਂਡੇ ਸਾਜਿਐ, ਏਕੋ ਚਾਨਣ ਤਿਹੁ ਲੋਇ। ਕਰਮ ਮਿਲੈ ਸਚ ਪਾਈਐ, ਧੁਰਿ ਬਖਸ ਨ ਮੇਟੈ ਕੋਇ। ਸਾਧੁ ਮਿਲੈ ਸਾਧੂ ਜਨੈ, ਸੰਤੋਖ ਵਸੈ ਗੁਰ ਭਾਇ। ਅਕਥ ਕਥਾ ਵਿਚਾਰੀਐ, ਜੇ ਸਤਿਗੁਰ ਮਾਹਿ ਸਮਾਇ। ਪੀ ਅੰਮ੍ਰਿਤ ਸੰਤੋਖਿਆ, ਦਰਗਹਿ ਪੈਧਾ ਜਾਇ। ਘਟ ਘਟ ਵਾਜੈ ਕਿੰਗੁਰੀ, ਅਨਿ ਦਿਨ ਸਬਦਿ ਸੁਭਾਇ। ਵਿਰਲੇ ਕਉ ਸੋਝੀ ਪਈ, ਗੁਰਮੁਖਿ ਮਨ ਸਮਝਾਏ। ਨਾਨਕ ਨਾਮ ਨਾ ਵੀਸਰੈ, ਛੂਟੈ ਸ਼ਬਦ ਕਮਾਏ। ਸ੍ਰੀ ਰਾਗ ਮਹੱਲਾ ਪਹਿਲਾ। ਚਿੱਤੇ ਦਿਸਹਿ ਧੌਲ ਹਰ, ਬੱਗੇ ਬੰਕ ਦੁਆਰ। ਕਰ ਮਨ ਖੁਸੀ ਉਸਾਰਿਆ, ਦੂਜੈ ਹੇਤ ਪਿਆਰ। ਅੰਦਰ ਖਾਲੀ ਪ੍ਰੇਮ ਬਿਨ, ਢਹੇ ਢੇਰੀ ਤਨ ਛਾਰ। ਭਾਈ ਰੇ ਤਨ ਧਨ ਸਾਥ ਨਾ ਹੋਏ, ਰਾਮ ਨਾਮ ਧਨ ਨਿਰਮਲੋ, ਗੁਰ ਦਾਤ ਕਰੇ ਪ੍ਰਭ ਸੋਏ। ਰਹਾਉ। ਰਾਮ ਨਾਮ ਧਨ ਨਿਰਮਲੋ, ਜੇ ਦੇਵੈ ਦੇਵਨਹਾਰ। ਆਗੈ ਪੂਛ ਨ ਹੋਵਈ, ਆਗੈ ਪੂਛ ਨ ਹੋਵਈ, ਜਿਸ ਬੇਲੀ ਗੁਰ ਕਰਤਾਰ। ਆਪੇ ਛਡਾਏ ਛੁੱਟੀਐ, ਆਪੇ ਬਖਸਣਹਾਰ। ਮਨਮੁਖ ਜਾਣੈ ਆਪਣੇ, ਧੀਆ ਪੂਤ ਸੰਜੋਗ। ਨਾਰੀ ਦੇਖ ਵਿਗਾਸੀਅਹਿ, ਨਾਲੇ ਹਰਖ ਸੋ ਸੋਗ। ਗੁਰਮੁਖੇ ਸਬਦ ਰੰਗਾਵਲੇ, ਅਹਿਨਿਸ ਹਰਿ ਰਸ ਭੋਗ। ਚਿਤ ਚੱਲੈ ਵਿਤ ਜਾਵਣੋ, ਸਾਕਤ ਡੋਲ ਡੋਲਾਏ। ਬਾਹਰ ਢੂੰਡੇ ਵਿਗੁਚੀਐ, ਘਰ ਮਹਿ ਵਸਤ ਸੁਥਾਏ।
ਮਨਮੁਖੇ ਹਉਮੈ ਕਰ ਮੁੱਸੀ, ਗੁਰਮੁਖੇ ਪੱਲੇ ਪਾਏ। ਸਾਕਤ ਨਿਰਗੁਣਿਆਰਿਆ, ਆਪਣਾ ਮੂਲ ਪਛਾਣ। ਰਕਤ ਬਿੰਦ ਕਾ ਇਹੋ ਤਨੋ, ਅਗਨੀ ਪਾਸ ਪਿਰਾਣ। ਪਵਣੈ ਕੈ ਵਸ ਦੇਹੁਰੀ, ਮਸਤਕੇ ਸੱਚ ਨੀਸਾਣ। ਬਹੁਤਾ ਜੀਵਨ ਮੰਗੀਐ, ਮੁਆ ਨਾ ਲੋੜੈ ਕੋਇ। ਸੁਖ ਜੀਵਨ ਤਿਸ ਆਖੀਐ, ਜਿਸ ਗੁਰਮੁਖ ਵਸਿਆ ਸੋਇ। ਨਾਮ ਵਿਹੂਣੇ ਕਿਆ ਗਣੀ, ਜਿਸ ਹਰਿ ਗੁਰ ਦਰਸ ਨ ਹੋਇ। ਜਿਉ ਸੁਪਨੈ ਨਿਸ ਭੁੱਲੀਐ, ਜਬ ਲਗ ਨਿੰਦਰਾ ਹੋਇ। ਇਉ ਸਰਪਨ ਕੈ ਵਸ ਜੀਅੜਾ, ਅੰਤਰ ਹਉਮੈ ਦੋਇ। ਗੁਰਮਤਿ ਹੋਇ ਵਿਚਾਰੀਐ, ਸੁਪਨਾ ਇਹੋ ਜਗ ਲੋਇ। ਅਗਨ ਮਰੈ ਜਲ ਪਾਈਐ, ਜਿਉ ਬਾਰਕ ਦੂਧੈ ਮਾਇ। ਬਿਨ ਜਲ ਕਮਲ ਸੋ ਨਾ ਥੀਐ, ਬਿਨ ਜਲ ਮੀਨ ਮਰਾਏ। ਨਾਨਕ ਗੁਰਮੁਖੇ ਹਰਿ ਰਸ ਮਿਲੈ, ਜੀਵਾ ਹਰਿ ਗੁਣ ਗਾਏ। ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣੋ, ਪੇਈਅੜੈ ਡਰੀਆਸ। ਊਚੋ ਪਰਬਤ ਗਾਖੜੋ, ਨਾ ਪੌੜੀ ਤਿਤ ਤਾਸ। ਗੁਰਮੁਖ ਅੰਤਰ ਜਾਣਿਆ, ਗੁਰ ਮੇਲੀ ਤਰੀ ਆਸ। ਭਾਈ ਰੇ ਭਵਜਲ ਬਿਖਮ ਡਰਾਉ, ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੇ ਹਰਿ ਨਾਉ। ਰਹਾਉ। ਚੱਲਾ ਚੱਲਾ ਜੇ ਕਰੀ, ਜਾਣਾ ਚੱਲਣ ਹਾਰ। ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ। ਭੀ ਸੱਚਾ ਸਾਲਾਹਣਾ, ਸਾਚੈ ਥਾਨ ਪਿਆਰ। ਦਰ ਘਰ ਮਹਲਾ ਸੋਹਣੇ, ਪੱਕੇ ਕੋਟ ਹਜ਼ਾਰ। ਹਸਤੀ ਘੋੜੇ ਪਾਖਰੇ, ਲਸਕਰ ਲੱਖ ਅਪਾਰ। ਕਿਸ ਹੀ ਨਾਲ ਨਾ ਚੱਲਿਆ, ਖਾਪੇ ਖਾਪੇ ਮੋਏ ਅਸਾਰ। ਸੋਇਨਾ ਰੂਪਾ ਸੰਚੀਐ, ਮਾਲ ਜਾਲ ਜੰਜਾਲ। ਸਭ ਜਗ ਮਹਿ ਦੋਹੀ ਫੇਰੀਐ, ਬਿਨੁ ਨਾਵੈ ਸਿਰ ਕਾਲ। ਪਿੰਡ ਪੜੈ ਜੀਉ ਖੇਲਸੀ, ਬਦਫੈਲੀ ਕਿਆ ਹਾਲ। ਪੁੱਤਾਂ ਦੇਖ ਵਿਗਸੀਐ, ਨਾਰੀ ਸੇਜ ਪਧਾਰ। ਚੋਆ ਚੰਦਨ ਲਾਈਐ, ਕਾਪੜ ਰੂਪ ਸੀਗਾਰ। ਖੇਹੂ ਖੇਹ ਰਲਾਈਐ, ਛੋਡ ਚੱਲੈ ਘਰ ਬਾਰ। ਮਹਰ ਮਲੂਕ ਕਹਾਈਐ, ਰਾਜਾ ਰਾਉ ਕੇ ਖਾਨ। ਚੌਧਰੀ ਰਾਉ ਸਦਾਈਐ, ਜਲ ਬਲੀਐ ਅਭਿਮਾਨ। ਮਨਮੁਖ ਨਾਮ ਵਿਸਾਰਿਆ, ਜਿਉ ਡਵ ਦੱਧਾ ਕਾਨ। ਹਉਮੈ ਕਾਰੇ ਕਰ ਜਾਇਸੀ, ਜੋ ਆਇਆ ਜਗ ਮਾਹਿ। ਸਭ ਜਗ ਕਾਜਲ ਕੋਠੜੀ, ਤਨ ਮਨ ਦੇਹ ਸੁਆਹਿ। ਗੁਰ ਰਾਖੇ ਸੇ ਨਿਰਮਲੇ, ਸ਼ਬਦ ਨਿਵਾਰੀ ਭਾਹਿ। ਨਾਨਕ ਤਰੀਐ ਸਚ ਨਾਮ, ਸਿਰ ਸਾਹਾ ਪਾਤਸਾਹੁ। ਮੈਂ ਹਰਿ ਨਾਮ ਨ ਵੀਸਰੈ, ਹਰਿ ਨਾਮ ਰਤਨ ਵੇਸਾਹੁ। ਮਨਮੁਖ ਭਉ ਜਲ ਪਚ ਮੋਏ, ਗੁਰਮੁਖੇ ਤਰੇ ਅਥਾਹੁ।